ਗੁਰਦੁਆਰਾ Vadda ghalughara ਦੇ ਸੇਵਾਦਾਰ ਬਤੌਰ ਜੋ ਸਾਨੂੰ ਇਸ ਘੱਲੂਘਾਰੇ ਬਾਰੇ ਜਾਣਕਾਰੀ ਹੈ, ਉਹ ਅਸੀਂ ਦੱਸ ਰਹੇ ਹਾਂ। ਤੇ 5-6 ਕਿਤਾਬਾਂ ਨੇ ਜਿਨ੍ਹਾਂ ਦੇ ਵਿੱਚ ਘੱਲੂਘਾਰੇ ਦਾ ਬਹੁਤ ਜ਼ਿਕਰ ਕੀਤਾ ਗਿਆ ਹੈ ਵੱਖ-ਵੱਖ ਪੰਨਿਆਂ ਦੇ ਉੱਤੇ। ਉਹਨਾਂ ਦੇ ਮੁਤਾਬਕ 1761 ਈਸਵੀ ਤੱਕ ਅਹਿਮਦ ਸ਼ਾਹ ਅਬਦਾਲੀ ਨੇ 16 ਹਮਲੇ ਭਾਰਤ 'ਤੇ ਕੀਤੇ। ਇੱਥੋਂ ਲੁੱਟ ਦਾ ਮਾਲ ਲੈ ਕੇ ਜਾਂਦਾ ਸੀ ਤੇ ਇੱਕ ਹਮਲੇ ਦੇ ਵਿੱਚ ਉਸ ਦੀ ਨੀਤ ਵਿਗੜੀ, ਇੱਥੋਂ ਉਹ ਕੁੜੀਆਂ ਨੂੰ ਵੀ ਲੈ ਕੇ ਜਾ ਰਿਹਾ ਸੀ। ਜਦੋਂ ਉਸ ਦਾ ਸਿੰਘਾਂ ਨੂੰ ਪਤਾ ਲੱਗਿਆ ਤਾਂ ਸਿੰਘਾਂ ਨੇ ਉਸ ਨੂੰ ਘੇਰ ਕੇ ਉਸ ਤੋਂ ਕੁੜੀਆਂ ਛੁਡਵਾ ਕੇ ਘਰੋਂ ਘਰੀ ਪਹੁੰਚਾਈਆਂ। ਉਸ ਤੇ ਖਿੱਝ ਕੇ ਉਹ ਇਹ ਸੋਚਣ ਲੱਗਿਆ ਵੀ ਇਹ ਕੌਣ ਬੰਦੇ ਆ, ਕਿੱਥੇ ਰਹਿੰਦੇ ਆ, ਇਹਨਾਂ ਦਾ ਪਤਾ ਲਾਇਆ ਜਾਵੇ। ਉਹਨਾਂ ਦੇ ਜਿਵੇਂ ਜੈਨ ਖਾਂ ਵਰਗੇ ਸੀ, ਉਹਨਾਂ ਨੇ ਉਸ ਨੂੰ ਸਾਰੀ ਇਤਲਾਹ ਦਿੱਤੀ ਵੀ ਇਹ ਸਿੱਖ ਨੇ ਜਿਹੜੇ ਕਿ ਜੰਗਲਾਂ ਵਿੱਚ ਰਹਿੰਦੇ ਆ ਤੇ ਆਪਣੇ ਪਰਿਵਾਰਾਂ ਸਮੇਤ ਜੰਗਲ ਵਿੱਚ ਰਹਿੰਦੇ ਸੀ। ਉਹ ਜਦੋਂ ਅਬਦਾਲੀ ਨੇ ਇੱਥੇ ਹਮਲਾ ਕਰਨਾ ਚਾਹਿਆ ਤਾਂ ਉਸ ਟਾਈਮ ਅਬਦਾਲੀ ਨੂੰ ਪੂਰੀ ਉਸ ਦੀ CID ਮਿਲੀ ਕਿ ਇਹ ਮਲੇਰਕੋਟਲੇ ਦੇ ਇਲਾਕੇ ਦੇ ਵਿੱਚ ਕੁੱਪ ਹੀੜੇ ਦੀ ਝਿੜੀ ਦੇ ਵਿੱਚ ਸਿੰਘ ਪਰਿਵਾਰਾਂ ਸਮੇਤ ਬੈਠੇ ਹੋਏ ਆ। ਉਸ ਨੇ ਆਖਿਆ ਵੀ ਮੈਂ ਇਹ ਸੋਚ ਕੇ ਹਮਲਾ ਕਰ ਦਿੰਦਾ ਕਿ ਇਹਨਾਂ ਨੂੰ ਪਰਿਵਾਰਾਂ ਸਮੇਤ ਉੱਥੇ ਹੀ ਖਤਮ ਕਰ ਦਊਂਗਾ। ਉਹ ਆਪਣੀ 20-25 ਲੱਖ ਫੌਜ ਨੂੰ ਨਾਲ ਲੈ ਕੇ ਉਸ ਝਿੜੀ ਵੱਲ ਨੂੰ ਆ ਰਿਹਾ ਸੀ। ਜਦੋਂ ਅਬਦਾਲੀ ਦਿੱਲੀ ਆਇਆ ਤਾਂ ਸਿੰਘਾਂ ਦੇ ਵੀ ਆਪਣੇ ਸੂਝੇ ਛੱਡੇ ਹੋਏ ਸੀ। ਉਹਨਾਂ ਨੇ ਸਿੰਘਾਂ ਨੂੰ ਇਤਲਾਹ ਦਿੱਤੀ ਕਿ ਅਬਦਾਲੀ ਦਿੱਲੀ ਆ ਚੁੱਕਿਆ ਗਾ। ਜਿਸ ਤਰ੍ਹਾਂ ਸਿੰਘਾਂ ਨੇ ਆਪਣੀ ਨਿਤਨੇਮ ਵਗੈਰਾ ਕਰਕੇ ਪ੍ਰਸ਼ਾਦਾ ਪਾਣੀ ਤਿਆਰ ਕਰਨ ਲੱਗੇ ਤਾਂ ਉੱਥੋਂ ਉਹਨਾਂ ਕੋਲ ਘੋੜੇ ਸੀ ਤੇ ਸਿੰਘਾਂ ਕੋਲ ਗੱਡੇ ਸੀ। ਇਸ ਕਰਕੇ ਉਹ ਬਰਨਾਲੇ ਦੇ ਇਲਾਕੇ ਵੱਲ ਨੂੰ ਜਾ ਰਹੇ ਸੀ ਤਾਂ ਕਿ ਗੱਡਿਆਂ ਨਾਲ ਉਹਨਾਂ ਪੈਂਡਾ ਛੇਤੀ ਤੈਅ ਨਹੀਂ ਹੋ ਸਕਿਆ। ਤਾਂ ਉਹ ਅਚਾਨਕ ਹੀ ਕੁਤਬੇ ਇੱਕ ਪਾਣੀ ਦੀ ਢਾਬ ਸੀ, ਜਿਸ ਉੱਪਰ ਅਬਦਾਲੀ ਦੇ ਵੀ ਜਿਹੜੇ ਸੀਗੇ ਫੌਜੀ ਉਹ ਵੀ ਧਿਆਏ ਸੀ ਪਾਣੀ ਦੇ, ਤੇ ਸਿੰਘਾਂ ਨੇ ਵੀ ਪਾਣੀ ਛਕਣ ਦੀ ਤਕੀਦ ਵਿੱਚ ਸੀ, ਤਾਂ ਕਿ ਸਿੰਘਾਂ ਨੇ ਪਾਣੀ ਛਕਣ ਕਰਕੇ ਜੋ ਅਬਦਾਲੀ ਕੋਲੇ ਫੌਜ ਜ਼ਿਆਦਾ ਹੋਣ ਕਰਕੇ ਸਿੰਘਾਂ ਦਾ ਜਿਹੜਾ ਵਹੀਰ ਸੀਗਾ ਉਹਦੇ ਆਲੇ ਦੁਆਲੇ ਜਿਹੜਾ ਗੱਡਿਆਂ ਦੇ ਘੇਰਾ ਪਾਇਆ ਹੋਇਆ ਸੀ ਸਿੰਘਾਂ ਦਾ, ਉਹ ਘੇਰਾ ਟੁੱਟ ਚੁੱਕਿਆ। ਜਿਸ ਕਰਕੇ ਇੱਥੇ ਜਦੋਂ ਉਹਨਾਂ ਨਾਲ ਟੱਕਰ ਹੋਈ ਤਾਂ ਉੱਥੇ ਜਿਹੜੇ ਬੱਚੇ ਬੁੱਢੇ ਬੁੱਢੀਆਂ ਸੀ ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਜਿਹਦੇ ਵਿੱਚ ਸਾਰੀ 70,000 ਕੌਮ ਸੀ ਤੇ ਜਿਹਦੇ ਵਿੱਚੋਂ 35,000 ਇੱਕ ਦਿਨ ਦੇ ਵਿੱਚ ਹੀ ਇੱਥੇ ਸ਼ਹੀਦ ਹੋ ਗਈ। ਉਸ ਤੋਂ ਬਾਅਦ ਇੱਥੋਂ ਅਬਦਾਲੀ ਦੇ ਵੀ ਦੰਦ ਖੱਟੇ ਹੋਏ, ਅਬਦਾਲੀ ਦੇ ਦੰਦ ਖੱਟੇ ਹੋ ਗਏ ਤੇ ਹੌਲੀ ਹੌਲੀ ਅਬਦਾਲੀ ਇੱਥੋਂ ਖਿਸਕਣ ਲੱਗਿਆ। ਤਾਂ ਸਿੰਘ ਜ਼ਖਮੀ ਹੋ ਕੇ ਵੀ ਉਸ ਦੇ ਨਾਲ ਟੱਕਰਾ ਕਰਦੇ ਹੋਏ ਉਹਦਾ ਪਿੱਛਾ ਗਹਿਲਾਂ ਤੱਕ ਕੀਤਾ। ਗਹਿਲੀ ਜਾ ਕੇ ਅਬਦਾਲੀ ਨੇ ਕ੍ਰੋਧ ਦੇ ਵਿੱਚ ਆ ਕੇ ਜੋ ਉੱਥੇ ਟਾਂਡੇ ਵਗੈਰਾ, ਮੁਹਾਰੇ ਵਗੈਰਾ ਪਏ ਸੀ ਮੱਕੀ ਦੇ, ਉੱਥੇ ਕੁਝ ਸਿੰਘਾਂ ਨੇ ਓਟ ਲਈ ਹੋਈ ਸੀ, ਤਾਂ ਉਸਨੇ ਉਸ ਨੂੰ ਵੀ ਅੱਗ ਲਾ ਦਿੱਤੀ। ਉਸ ਤੋਂ ਅਬਦਾਲੀ ਭੱਜ ਨਿਕਲਿਆ ਤੇ ਸਿੰਘ ਵੀ ਆਪਣੇ ਜ਼ਖਮਾਂ ਨੂੰ ਮੱਲ੍ਹਮ ਪੱਟੀ ਕਰਕੇ ਉਹਨਾਂ ਨੇ ਸੋਚਿਆ ਵੀ ਅਬਦਾਲੀ ਖਾਲੀ ਨਹੀਂ ਮੁੜਦਾ, ਦਰਬਾਰ ਸਾਹਿਬ ਜਾਊਗਾ, ਦਰਬਾਰ ਭੈੜੀ ਨੀਤ ਨਾਲ, ਜਿਸ ਕਰਕੇ ਦਰਬਾਰ ਸਾਹਿਬ ਨੂੰ ਲੁੱਟਣ ਨਾਲ ਦੀ ਨੀਤ ਨਾਲ ਜਾਊਗਾ। ਕਿ ਆਪਾਂ ਇਕੱਠੇ ਹੋ ਕੇ ਸਾਰੇ ਸਿੰਘ ਅੱਡੋ ਅੱਡੀ ਵੱਖੋ ਵੱਖਰੀ ਥਾਵਾਂ ਤੇ ਸੁਨੇਹੇ ਲਾ ਕੇ ਜਿਹੜੇ ਪਾਸੇ ਆਸੇ ਰਹਿ ਗਏ ਵੀ ਆਪਾਂ ਦਰਬਾਰ ਸਾਹਿਬ ਇਕੱਠੇ ਹੋਈਏ। ਤਾਂ ਅਬਦਾਲੀ ਇੱਥੋਂ ਸਿੰਘ ਬਰਨਾਲੇ ਦੇ ਇਲਾਕੇ 'ਚ ਇਕੱਠੇ ਹੋ ਕੇ ਅੰਮ੍ਰਿਤਸਰ ਸਾਹਿਬ ਪਹੁੰਚ ਗਏ। ਕੁਛ ਠੂਰ ਵੱਲ ਦੀ ਹੁੰਦੇ ਹੋਏ, ਕੁਛ ਗਹਿਲਾਂ, ਵੱਖੋ ਵੱਖਰੇ ਥਾਵਾਂ ਤੋਂ ਬਾਅਦ ਦੇ ਵਿੱਚ ਦਰਬਾਰ ਸਾਹਿਬ ਇਕੱਠੇ ਹੋ ਗਏ। ਤੇ ਅਬਦਾਲੀ ਸਰਹੰਦ ਹੁੰਦਾ ਹੋਇਆ ਤਾਂ ਅਬਦਾਲੀ ਵੀ ਦਰਬਾਰ ਸਾਹਿਬ ਜਾ ਪਹੁੰਚਿਆ। ਉੱਥੋਂ ਜਦੋਂ ਸਿੰਘਾਂ ਨੇ ਦੇਖਿਆ ਵੀ ਅਬਦਾਲੀ ਲੁੱਟਣ ਦੀ ਤਾੜ ਨਾਲ ਆ ਚੁੱਕਿਆ ਤਾਂ ਸਿੰਘ ਤਿਆਰ ਬਰ ਤਿਆਰ ਹੋ ਗਏ। ਤਾਂ ਉੱਥੋਂ ਦਰਬਾਰ ਸਾਹਿਬ ਤੋਂ ਇੱਕ ਇੱਟ ਨਿਕਲ ਕੇ ਅਬਦਾਲੀ ਦੇ ਨੱਕ ਤੇ ਵੱਜੀ, ਜੋ ਹੀ ਇੱਟ ਦੇ ਨਾਲ ਅਬਦਾਲੀ ਦੀ ਮੌਤ ਦਾ ਕਾਰਨ ਬਣਿਆ ਤੇ ਅਬਦਾਲੀ ਨੂੰ ਉੱਥੋਂ ਭਾਜੜ ਪੈ ਗਈ। ਉਸ ਤੋਂ ਬਾਅਦ ਅਬਦਾਲੀ ਇੱਕ ਦੋ ਵਾਰੀ ਹੱਲਾ ਕਰਨ ਦੀ ਤਗੀਦ ਚ ਆਇਆ, ਪਰ ਉਹ ਸਫਲ ਨਹੀਂ ਹੋ ਸਕਿਆ ਤੇ ਅਖੀਰ ਉਸ ਦੀ ਉਸ ਨਾਲ ਕੈਂਸਰ ਬਣ ਕੇ ਮੌਤ ਹੋ ਗਈ।
ਅੱਛਾ, ਇੱਥੇ ਜਿਹੜਾ ਹਰ ਸਾਲ ਸਮਾਗਮ ਕਰਾਉਂਦੇ ਹੋ, ਕੀ ਇੱਥੇ ਯਾਦਗਾਰ ਆ ਗਈ ਜਿਹੜੇ ਵੱਡੇ ਘੱਲੂਘਾਰੇ ਦੇ ਐਡਾ ਵੱਡਾ ਇਤਿਹਾਸ ਆ ਜਿਹੜਾ ਸਿੱਖ ਕੌਮ ਦਾ?
ਹਾਂਜੀ, ਇਹ 60 ਸਾਲ ਤੋਂ ਤਕਰੀਬਨ, ਮੈਂ ਉਸ ਟਾਈਮ 5 ਕੁ ਸਾਲ ਦਾ ਸੀ ਜਦੋਂ ਇਹ ਗੁਰਦੁਆਰਾ ਸਾਹਿਬ ਹੋਂਦ ਚ ਆਇਆ। ਇਸ ਤਕਰੀਬਨ 60 ਸਾਲਾਂ ਤੋਂ ਇੱਥੇ ਘੱਲੂਘਾਰਾ ਸਾਹਿਬ ਅਸੀਂ ਮਨਾ ਰਹੇ ਹਾਂ ਤੇ ਜੋ ਕਿ ਤਿਲ ਫੁੱਲ ਇਲਾਕੇ ਅਤੇ ਪਿੰਡਾਂ ਦੀਆਂ ਸੰਗਤਾਂ ਵੱਲੋਂ ਹੀ ਜਿਹਦੇ ਨਾਲ ਇਹ ਜੋੜ ਮੇਲਾ ਮਨਾਇਆ ਜਾਂਦਾ ਹੈ। ਤੇ ਹੋਰ ਇੱਥੇ ਕੋਈ ਸਰਕਾਰੀ ਤੌਰ ਤੇ ਇਸ ਘੱਲੂਘਾਰੇ ਨੂੰ ਕੋਈ ਮਦਦ ਨਹੀਂ ਮਿਲੀ ਤੇ ਜਿਸ ਕਾਰਨ ਕੋਈ ਇੱਥੇ ਵੱਡੀ ਕੋਈ ਇਤਿਹਾਸਕ ਜੋ ਮਿਸਾਲ ਕਾਇਮ ਕੀਤੀ ਜਾਂਦੀ, ਜੋ ਵੀ ਬਣਾਇਆ ਗਿਆ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਤੇ ਹਰ ਸਾਲ ਕੁਝ ਨਾ ਕੁਝ ਬਣ ਰਿਹਾ, ਮਨਾਈ ਜਾ ਰਹੇ ਹਾਂ। ਜਿੰਨੀ ਕੁ ਪ੍ਰਮਾਤਮਾ ਕੰਨੀਓ ਇਹ ਸਾਨੂੰ ਬਲ ਮਿਲਦਾ, ਤਾਕਤ ਮਿਲਦੀ ਆ, ਓਨਾ ਕੁ ਅਸੀਂ ਕੰਮ ਹਰ ਸਾਲ ਕਰਦੇ ਹਾਂ।
ਅੱਛਾ, ਕਿਹਾ ਜਾ ਸਕਦਾ ਵੀ ਇੱਥੋਂ ਸਿੱਖ ਕੌਮ ਦੁਬਾਰੇ ਖੜੀ ਹੋਈ ਹੈ ਕਿਉਂਕਿ ਅੱਧੀ ਸਿੱਖ ਕੌਮ ਇੱਥੇ ਸ਼ਹੀਦ ਹੋਈ ਹੈ।
ਹਾਂ, ਉਸ ਤੋਂ ਇਹ ਵੱਡੇ ਹੱਲੇ ਤੋਂ ਬਾਅਦ ਜਦੋਂ ਅੱਧੀ ਕੌਮ ਸ਼ਹੀਦ ਹੋ ਚੁੱਕੀ ਸੀ, ਪਰ ਸਿੰਘਾਂ ਦੇ ਹੌਸਲੇ ਬੁਲੰਦ ਸੀ। ਉਹਨਾਂ ਨੇ ਦੁਬਾਰਾ ਇੱਥੋਂ ਆਪਣੇ ਆਪ ਨੂੰ ਤਾਕਤਵਰ ਕੀਤਾ ਤੇ ਅੱਗੇ ਤੋਂ ਕੋਈ ਇਹੋ ਜਿਹੇ ਹਮਲਾਵਰ ਨੂੰ ਇੱਥੇ ਆਉਣ ਨਹੀਂ ਦਿੱਤਾ ਤੇ ਇੱਕ ਕਿਸਮ ਦਾ ਸਿੱਖ ਰਾਜ ਕਾਇਮ ਕਰ ਦਿੱਤਾ। ਤੇ ਜੋ ਕਿ ਹੌਲੀ ਹੌਲੀ ਉਹ ਸਿੱਖ ਰਾਜ ਵੀ ਸਾਡਾ ਕੁਛ ਡੋਗਰਿਆਂ ਦੇ ਕਾਰਨ ਜਾਂਦਾ ਰਿਹਾ।
ਅੱਛਾ, ਹੁਣ ਇੱਥੇ ਯਾਦਗਾਰ ਸਰਕਾਰੀ ਤੌਰ ਤੇ ਜਾਂ ਜਿਹੜੇ ਘੱਲੂਘਾਰੇ ਦੇ ਸ਼ਹੀਦਾਂ ਦੀ ਉਹਨਾਂ ਦੀ ਜਿਹੜੀ ਢਾਬ ਸੀ, ਉਹਦਾ ਕੀ ਸਟੇਟਸ ਹੈ ਜੀ? ਢਾਬ ਇਸ ਵੇਲੇ ਮੌਜੂਦ ਆ ਜਾਂ ਉਹ ਕਿਵੇਂ?
ਹਾਂ, ਜਿਸ ਜਗ੍ਹਾ ਤੇ ਅਸੀਂ ਖੜੇ ਆ, ਇਹ ਗੁਰਦੁਆਰਾ ਸਾਹਿਬ ਬਣਿਆ, ਉਸ ਢਾਬ ਦੇ ਉੱਤੇ ਜਗ੍ਹਾ ਪਹਿਲਾਂ ਕੋਈ 2 ਕੁ ਕਨਾਲ ਜਗ੍ਹਾ ਹੀ ਖਾਲੀ ਪਈ ਸੀ, ਜਿਸ ਤੋਂ ਬਾਅਦ ਕਮੇਟੀ ਨੇ ਆਪਣੇ ਯਤਨ ਕਰਕੇ ਇੱਕ ਅੱਧਾ 4 ਕਨਾਲ ਜਗ੍ਹਾ ਹੋਰ ਬੈ ਲੈ ਕੇ 6 ਕਨਾਲ ਦੇ ਵਿੱਚ ਉੱਥੇ ਵੀ ਇੱਕ ਯਾਦਗਾਰ ਬਣਾਉਣੀ ਸ਼ੁਰੂ ਕੀਤੀ ਆ, ਜੋ ਕਿ ਉਹਦੀ ਉਸਾਰੀ ਹੋ ਚੁੱਕੀ ਆ, ਤਿਆਰੀ ਚੱਲ ਰਹੀ ਆ। ਤੇ ਉੱਥੇ ਹਰ ਸਾਲ ਜਿਵੇਂ ਐਤਕੀ ਵੀ 75 ਅਖੰਡ ਪਾਠਾਂ ਦੇ ਭੋਗ ਨਵੰਬਰ ਮਹੀਨੇ ਦੇ ਵਿੱਚ 24 ਨਵੰਬਰ ਨੂੰ ਪਾਏ ਗਏ ਸੀ, ਉੱਥੇ ਵੀ ਹਰ ਸਾਲ ਜੋੜ ਮੇਲਾ ਲੱਗਦਾ ਹੈ।
ਅੱਛਾ, ਕੋਈ ਸਰਕਾਰਾਂ ਵੱਲੋਂ ਯਾਦਗਾਰ ਲਈ ਜਿਵੇਂ ਕੋਪਰ ਹੀੜੇ ਬਣਾਈ ਗਈ ਆ, ਉਹਦੇ ਲਈ ਕੋਈ ਵਾਅਦੇ ਵਗੈਰਾ ਜਾਂ ਕੋਈ ਲੱਗਦਾ ਤੁਹਾਨੂੰ ਇੱਥੇ?
ਹਾਂ, ਇੱਥੇ ਹਰ ਸਰਕਾਰਾਂ ਆਈਆਂ, ਅਕਾਲੀ ਦਲ ਵੀ ਆਇਆ, ਕਾਂਗਰਸ ਪਾਰਟੀ ਵੱਲੋਂ OSD Sandeep Sidhu ਭੇਜਿਆ ਗਿਆ, ਜੋ ਕਿ ਉਹ ਵੀ ਐਲਾਨ ਕਰਕੇ ਗਿਆ ਇੱਥੇ ਯਾਦਗਾਰ ਬਣਾਵਾਂਗੇ। ਉਸ ਤੋਂ ਬਾਅਦ ਭਗਵੰਤ ਮਾਨ ਸਾਹਿਬ ਵੀ ਆਏ, ਉਹਨਾਂ ਨੇ ਵੀ ਐਲਾਨ ਕੀਤਾ ਵੀ ਯਾਦਗਾਰ ਬਣਾਵਾਂਗੇ, ਪਰ ਅੱਜ ਤੱਕ ਕਿਸੇ ਨੇ ਇਸ ਨੂੰ ਪੂਰ ਨਹੀਂ ਪਾਇਆ, ਜਿਸ ਦੇ ਵਿੱਚੋਂ ਸਾਡੇ ਸੰਗਤਾਂ ਦੇ ਵਿੱਚ ਰੋਸ਼ ਆ, ਇਲਾਕਾ ਨਿਵਾਸੀਆਂ 'ਚ ਰੋਸ਼ ਆ ਵੀ ਇਹ ਜਗ੍ਹਾ ਨੂੰ ਅਣਦੇਖਾ ਕਰਕੇ ਇਹਨਾਂ ਨੇ ਉਸ ਕੋਪਰਹੀੜੇ ਦੀ ਝਿੜੀ ਦੇ ਵਿੱਚ ਕੁਛ ਇੱਧਰ ਉੱਧਰ ਕਹਿਣ ਦੇ ਉੱਤੇ ਉੱਥੇ ਇਹ ਜਗ੍ਹਾ ਬਣਾ ਦਿੱਤੀ। ਐਲਾਨ ਇੱਥੇ ਹੋਇਆ ਸੀ, ਉਸ ਦੇ ਕਰਕੇ ਉਹ ਸੰਗਤਾਂ ਦੇ ਵਿੱਚ ਰੋਸ ਹੋਣ ਕਰਕੇ ਅਸੀਂ ਸਿਆਸੀ ਤੌਰ ਤੇ ਪਾਰਟੀਆਂ ਨੂੰ ਇੱਥੇ ਹੁਣ ਨਹੀਂ ਬੁਲਾ ਰਹੇ ਤੇ ਇੱਥੇ ਧਾਰਮਿਕ ਪ੍ਰੋਗਰਾਮ ਹੋਵੇਗਾ, ਢਾਡੀ ਜਥੇ ਹੋਰ ਤੇ ਕਥਾਵਾਚਕ ਕੀਰਤਨ ਨਾਲ ਨਿਹਾਲ ਕਰਨਗੇ।
ਇਹ ਪਹਿਲੀ ਵਾਰ ਪੋਲੀਟੀਕਲ ਪਾਰਟੀਆਂ ਦਾ ਜਿਹੜਾ ਤੁਸੀਂ ਇੱਥੋਂ ਐਤਕੀ ਬੋਲਣਾ ਕਰਨਾ?
ਨਹੀਂ, ਪਿਛਲੇ ਸਾਲ ਤੋਂ ਹੀ ਪੋਲੀਟੀਕਲ ਪਾਰਟੀਆਂ ਜਿਹੜੀਆਂ ਉਹ ਬੰਦ ਕੀਤੀਆਂ ਗਈਆਂ, ਸਟੇਜ ਤੋਂ ਬੋਲਣ ਨਹੀਂ ਦਿੱਤਾ ਜਾਊਗਾ। ਉਹ ਨਤਮਸਤਕ ਹੋ ਸਕਦੀਆਂ ਨੇ, ਜੋ ਪੰਚਾਇਤਾਂ ਮਤੇ ਪਾਉਣ ਉਹ ਕੋਈ ਕੰਮ ਕਰਨਗੀਆਂ ਇਸ ਲਈ ਤਾਂ ਉਹਨਾਂ ਨੂੰ ਅੱਗੇ ਤੋਂ ਵੀ ਸਨਮਾਨਿਤ ਕੀਤਾ ਜਾਊਗਾ।
ਹੁਣ ਕੋਈ ਮੰਗ ਹੈ ਪਿੰਡ ਵਾਲਿਆਂ ਦੀ?
ਹੁਣ ਪਿੰਡ ਵਾਲਿਆਂ ਦੀ ਮੰਗ ਹੈ, ਸ਼੍ਰੋਮਣੀ ਕਮੇਟੀ ਆਊਗੀ, ਉਹਨਾਂ ਤੱਕ ਪਹੁੰਚ ਕੀਤੀ ਗਈ ਆ, ਜੋ ਉਹ ਆਪਣਾ ਯੋਗ ਸਮਝਦੇ ਹੋਏ ਇਸੇ ਕੁਝ ਦੇਣਾ ਚਾਹੁੰਦੇ ਆ ਤਾਂ ਉਹ ਦੇ ਸਕਦੇ ਆ ਤੇ ਉਹ ਪ੍ਰਵਾਨ ਕੀਤਾ ਜਾਊਗਾ ਤੇ ਅੱਗੇ ਤੋਂ ਉਹਨਾਂ ਦਾ ਸਨਮਾਨ ਕੀਤਾ ਜਾਊਗਾ।